ਦੱਸਾਂ ਗੱਲ ਕੀ ਹੈ? ਇੱਕ ਮਿੰਟ।
ਇਹ ਕਮਾਲ ਆ।
ਉਹ ਮੇਰੀ ਗੱਲ ਸੁਣ ਲੈ, ਅੱਗੇ ਪਹਿਲਾਂ ਲਾ ਕੇ ਬਾਗੇ ਮੁੱਲ।
ਉਹ ਤੇਰਾ ਭਰੋਸਾ ਨਹੀਂ ਟੁੱਟਣ ਦਿੰਦੇ ਅਸੀਂ।
ਉਹ ਮੈਂ ਨਹੀਂ ਨਹੀਂ, ਤੂੰ ਮੇਰੇ ਤੇ ਜੇ ਭਰੋਸਾ ਖੜ ਜਾ, 2-400 ਨਾਲ ਇਹ ਮਹਿੰਗੀ ਲਊਗੀ।
ਉਹ ਨਹੀਂ ਫਿਰ।
ਮੰਗੇ ਮੇਰੇ ਕੰਨ ਦੱਸ ਯਾਰ।
ਤਿੰਨ ਦੀ ਲੈ ਦੇ।
ਨਾ।
ਹਾਂ।
ਲੱਗਿਆ 4000 ਲੱਗ ਲੱਗ ਗਏ 45,000।
ਨਹੀਂ ਚਾਚਾ ਵੇ ਵਜਨ ਵੇਖ ਕਿੰਨਾ, 4 ਕਿਲੋ ਦੀ ਪੜ।
ਨਹੀਂ ਬਦਲਣਾ ਨਹੀਂ ਨਹੀਂ ਬਣੂ, ਵਧੀਆ ਬਣੂ, ਕਬਾੜੀ ਵਾਲੀ ਹੈ।
ਸੈਣ ਪਾ ਕੇ ਬੰਨਣੀ।
ਕਬਾੜੀ ਦਾ ਵਧੀਆ ਯਾਰ, ਸੁਣਨਾ ਕਰਾਂ ਕੀ ਯਾਰ, ਕਬਾੜੀ ਦਾ ਵਧੀਆ ਬਣੂ, ਐਦਾ ਕੱਢ।
ਲੈਣੀ ਆ। ਪੱਠ ਪਸੰਦ ਕਰ ਪਹਿਲਾਂ।
ਬਾਈ ਨਿੱਕੇ ਨਿੱਕੇ ਬੱਚੇ ਵੇਚ।
ਹਾਂ।
ਨਿੱਕੇ ਨਿੱਕੇ ਚਾਚਾ ਤੇਰੀ ਜੇਬ ਮੈਂ ਕਹਿੰਦਾ ਲਾ ਲਾ।
ਕਿੱਧਰ ਬਾਕੀ?
ਇਹ ਵਿਕ ਜਾਂਦੇ, ਮੈਂ ਦੁੱਧ ਪਾਈ ਜਾਂਦੇ ਬੱਕਰੀਆਂ। ਹਾਂਜੀ। ਰਾਮੂ ਦੇ ਲਾ ਦੇ, ਰਾਮੂ ਦੇ।
ਲੈ, ਕਿੱਧਰ ਬਾਕੀ ਪੱਠ?
ਪੱਟ ਤੇ ਵੜ ਗਿਆ, ਆ ਗਈ। ਕਣਕ ਖਾਣ ਲੱਗ, ਕਣਕ ਤੇ ਆ ਗਈ।
ਉਹ ਲੋਕ ਬੱਕਰੀਆਂ ਨੂੰ ਦੁੱਧ ਪਿਆਉਂਦਾ ਰੱਬ ਨਿਗਰਾਨੀ ਤਿਆਰ ਹੁੰਦਾ ਬੱਚਾ ਉਹਦਾ ਬੱਚਾ।
ਉਹ ਚੰਗੀ
ਹਾਂ, ਜਿਹੜੀ ਘਰੇ ਆਪਦੀ ਸੇਵਾ ਕਰਨੀ ਆ ਉਹ ਅਲੱਗ ਆ।
ਹਾਂ।
ਇਹ ਤਾਂ ਹੁਣ ਇੱਥੇ ਸੋਕ ਦਾ ਕੰਮ ਹੈ। ਉਹ ਦੇ ਦੇ ਭਾਣਾ ਓਏ।
ਲੈ ਜਾਓ ਜੀ, ਲੈ ਜਾਓ, ਮੈਂ ਤਾਂ ਵੇਚਣੀ ਆਇਆ, ਮੈਂ ਤਾਂ ਕਹਿੰਦਾ ਸਾਰੀਆਂ ਲੈ ਜਾਓ।
ਕਿੰਨੇ ਦੀ ਕਹਿੰਦਾ? 30,000।
ਮੈਂ ਤਾਂ ਕਹਿੰਦਾ ਵੀ ਸਾਰੀਆਂ ਲੈ ਜਾਓ,
ਫੜ ਜਾ।
ਮੈਂ ਤਾਂ ਘਰੋਂ ਵੇਚਣ ਆਇਆ।
ਪੁੱਛ ਲੈਂਦੇ, ਪੁੱਛ ਲੈਂਦੇ ਇੱਕ ਮਿੰਟ।
ਨਹੀਂ ਨਾ, ਰਹਿ ਕਰ ਲੈ,
ਆਹੋ।
ਫਾਇਦਾ ਜ਼ਰੂਰੀ ਹੈ।
ਰਾਮ ਹੋਣਾ ਉਹ ਦੱਬਦਾ ਥੋੜਾ ਜਿਹਾ, ਉਹ ਇੱਕ ਰੋਟੀ ਖਾਈ ਆ।
ਉਹ ਵੀਡੀਓ ਨਹੀਂ,
ਮਾਰ ਸ਼ਮਾਰ ਹੋਈ ਤਾਂ
ਕਹਿੰਦਾ
ਬੰਦੇ ਦੋ ਆ ਮੰਡੀ 'ਚ, ਇਹ ਇਤਬਾਰ ਵਾਲਾ ਦੂਜਾ ਨਹੀਂ ਸਾਡੇ ਲੱਭ ਕੇ ਤੇ ਕੋਲ ਆਏ।
ਹਾਂ ਹਾਂ, ਬੰਦਾ ਰੋਟੀ ਖਾਈ ਜਾਵੇ, ਕੀ ਕੀ
ਆਪਾਂ ਕਿਸੇ ਨਾਲ ਬੇਈਮਾਨੀ ਨਹੀਂ ਕਰਾਉਣੀ ਹੈਗੀ ਯਾਰ।
ਉਹ ਦੱਬਦਾ ਸੀ।
ਹਾਂ
ਰੋਟੀ ਛੱਡਤੀ ਅੱਜ ਪਿੰਡ ਦਾ ਕਹਿੰਦਾ ਆ ਜਾ ਕੋਲ ਲਾਉਂਦੇ ਹੁੰਦੇ ਆ।
ਹਾਂ ਹਾਂ
ਆਜ ਤਾਂ ਪਰ ਬੰਦੇ ਨੂੰ ਜਾਣਕਾਰੀ
ਪਠੋਰਾ ਵੀ ਲੈ ਲੈਂਦੇ ਆ ਚਾਚਾ।
ਉਹ ਲੈ ਦੂੰ, ਸਾਰਾ ਕੁਝ ਲੈ ਦੂੰ। ਪਹਿਲਾਂ ਮੇਮਣੀ ਜੀ ਲਓ, ਇਹਨੂੰ ਭੜਕਾਈਏ ਪਹਿਲਾਂ।
ਲਿਆਓ।
ਆ ਬਖੇੜ ਤੋਂ ਹੀ ਖਾਲੀ ਤਾਂ ਹੈਗਾ, ਤੂੰ ਕਿਉਂ ਚੱਕੀ ਫਿਰਦੇ ਹੋ?
ਕਰੀ ਯਾਰ ਪੱਠ ਇੱਧਰ ਨੂੰ।
ਉਰੇ ਫੜਾਓ।
ਇੱਧਰ ਨਾ ਹਿੱਟੀ ਖੜ ਜਾ, ਆਪਣੀ ਜਾਂਦੀ ਵੀਡੀਓ।
ਬਣ ਜਾਂ ਵੀ ਵੀਡੀਓ ਆ ਪਿਆ, ਆ ਪਿਆ ਨਾਲ।
ਮੈਂ ਇੱਥੇ ਸਿੱਟੀ ਨਾ ਪਹਿਲਾਂ ਚੌਲਾਂ ਨਹੀਂ ਚਲਾ ਕੇ ਮਾਰਨਾ ਸੀ ਹਨਾ।
ਹੋ ਯਾਰ।
ਆਹ ਵੇਖੋ ਪਾਠਾ ਵਿੱਚ ਚਾਚਾ, ਪਾਠ ਇਧਰ ਕੱਢ ਕੇ ਲਿਆਈ ਯਾਰ।
ਆਹੀ ਪੱਠ ਆ ਵੀਰੇ,
ਉਰੇ ਫੜਾ ਯਾਰ ਪਾਠਿਆ ਤੂੰ ਯਾਰ।
ਗੋਦੀ ਜਾ ਕੇ ਰੱਖ।
ਪਾਠਾ ਪੂਰੀ ਕੁਆਲਿਟੀ ਦੀ, ਚਿੱਟੀ ਅੱਖ, ਛਿੱਗੀ ਨਾਲ ਲੱਗੀ ਪਈ ਐ,
ਚੰਗੇ ਆ ਪੱਠ ਵੀਰੇ, ਸਿੰਗੀ ਸੁੰਗੀ ਦੀ ਦੇਖ ਲੈ, ਦੇਖ ਲੈ ਹੁਣ ਤੋਂ ਹੀ ਸਿੰਗੀ ਵੀਰੇ ਨਾਲ ਆਈ।
ਚਿੱਟੀ ਅੱਖ।
ਇਹਦਾ ਹਜੇ ਲੋਈ ਝਾੜ ਰਹੀ ਹੈ ਵੀਰੇ, ਆਦਾ ਜਦੋਂ ਲੱਗਦਾ ਵੀ ਲੋਈ ਅਸੀਂ ਝਾੜ ਰਹੀ ਹੈ।
ਉਹ ਉਹਨਾਂ ਦੇ ਖੱਟੀਆਂ ਵਾਲੇ ਖੱਟੀਆਂ ਵਾਲੇ।
ਹੂੰ।
ਇਹ ਜਾ ਕੇ ਨਾ ਜਦੋਂ ਦਾਣੇ ਹੋਣੇ ਪਏ ਮੁੱਠੀ ਨੂੰ
ਹਾਏ ਤਾਂ ਵੀਰੇ ਲੋਈ ਝਾੜ ਰਹੀ ਹੈ ਇੱਧਰ। ਅਰੇ ਵੀਰੇ ਸਾਰੀ ਇਹਨੇ ਝਾੜ ਜਾਣੀ ਹੈ।
ਜਾ ਕੇ ਵਧੀਆ ਬਣੂਗੀ ਇਹ, ਸੇਵਾ ਨਾਲ ਵਧੀਆ ਬਣੂ।
ਉਹ ਚਿੱਟੀਆਂ ਅੱਖਾਂ ਦੇ ਲਿਆ।
ਇਹ ਤਾਂ ਯਾਰ ਇਹਦੀ ਮਾਂ ਨਾ ਫੇਰ ਦੁਬਾਰਾ ਗੱਭਣ ਹੋ ਗਈ।
ਕਿਵੇਂ ਕਰੀਏ ਫਿਰ ਬਾਈ?
ਵਾਲ ਘੁੱਟਦੇ ਜਾਂਦੇ ਚਾਚਾ ਹੁਣ।
ਬਾਲ ਹੁਣ ਮੌਲੇ ਹੋ ਗਏ।
ਮੌਲੇ ਹੋ ਗਏ ਹੁਣ ਮੌਲੇ।
ਇੱਕ ਸਿੰਘ ਪੁਰਿਆ ਇਹਦਾ।
ਨਹੀਂ, ਇਹ ਮਾੜਾ ਮਾੜਾ ਨਾ ਕਿਤੇ ਡਾਹਣੀ ਡੂਹਣੀ ਵੱਜਦੀ ਹੈ।
ਇਹ ਤਾਂ ਆ ਜਾਂਦੇ ਨੇ ਵੀਰੇ ਪੂਰੇ ਹੋ ਜਾਂਦੇ ਨੇ।
ਸਿੰਘ ਦਾ ਕੋਈ ਚੱਕਰ ਨਹੀਂ।
ਆ ਦੇ ਚਾਚਾ।
ਯਾਰ ਜਦੋਂ ਲੂਈ ਸਾਫ ਕਰ ਗਈ ਯਾਰ, ਕੀ ਦੇਖੀ ਬਣਦੀ। ਬਾਊ ਜੀ ਨਾ ਕਰਾਂ ਮੇਰੇ ਕੋਲ ਨੋਟ ਮਾਰੋ, ਚਲਾ ਕੇ ਮਾਰੋ ਕਰਾਂ ਮੇਰੇ ਕੰਨੀ। ਠੀਕ ਹੈ ਯਾਰ,
ਚੱਲੇ ਲਈ
ਚੰਗੀ ਚੀਜ਼ ਤੁਹਾਨੂੰ ਮਾੜੀ ਚੀਜ਼ ਨਹੀਂ ਮੈਂ ਦਵਾਉਂਦਾ ਹੈਗਾ। ਮੈਂ ਲੈ ਨਹੀਂ ਕਰਨਾ, ਆਪਾਂ ਮਾੜੀ ਚੀਜ਼ ਕਿਸੇ ਨੂੰ ਦਵਾਉਂਦੇ ਨਹੀਂ ਹੁੰਦੇ।
ਠੀਕ ਆ, ਸੋਹਣੀ ਆ। ਲਓ।
ਪੱਠ ਪਾਲਣ ਵਾਲੀ ਆ ਖਾਲਸਾ ਜੀ,
ਉਹ ਬਲਨ ਵਾਲੀ ਦੇ ਖਲੋਤੇ ਆ।
ਪੱਠਾਂ ਦੀ ਬੱਕਰੀਆਂ ਪਾਲਦੇ।
ਉਹ ਖੜ ਜਾ ਯਾਰ, ਮੇਰੇ ਬੰਦੇ ਉਹ ਮੇਰੇ ਇਹ ਮੈਨੂੰ ਲੱਭ ਲੱਭ ਕੇ ਲਿਆਏ ਨੇ ਵਿਚਾਰੇ ਤੜਕੇ ਦੇ।
ਹਾਂ ਬਾਈ, ਆ ਖੜੀ ਹੈ ਕਿਧਰੇ ਆ ਪੱਠ ਹੈਗੀ, ਥਣ ਚੱਕ ਗਈ ਆ ਥੋੜਾ ਜਿਹੀ ਮਾਰ ਕੇ।
ਮਾਂ ਦਿਖਾ ਬਈ।
ਇਹ ਅੱਗੋਂ ਫੇਰ ਗੱਭਣ ਹੋ ਗਈ, ਥੋੜਾ ਦੁੱਧ ਘੱਟ ਮਿਲਿਆ ਪੱਠ ਨੂੰ।
ਕਰ ਨੂੰ।
ਲੈ ਚਾਚਾ,
ਠੀਕ ਹੈ,
ਗਾਂਹ ਆ ਜਾ ਉਰੇ। ਚਾਰ ਦੀ।
ਮਾੜਾ ਮਾੜਾ ਤਾਂ ਚੱਲੂਗੀ, ਥੋੜੀ ਜਿਹੀ ਚੱਲੂਗਾ।
ਉਹ ਨਹੀਂ ਚੱਲੂਗੀ, ਨਹੀਂ ਚੱਲੂਗੀ।
ਹਾਂ, ਦੱਸਾਂ ਗੱਲ ਕੀ ਹੈ, ਇੱਕ ਮਿੰਟ।
ਨਹੀਂ ਤਮਾਣਾ,
ਉਹ ਮੇਰੀ ਗੱਲ ਸੁਣ ਲੈ, ਅੱਗੇ ਵਾਲਾ ਲਾ ਕੇ ਬਾਗੇ ਮੁੱਲ।
ਉਹ ਤੇਰਾ ਭਰੋਸਾ ਨਹੀਂ ਟੁੱਟਣ ਦਿੰਦੇ ਅਸੀਂ।
ਉਹ ਮੈਂ ਨਹੀਂ ਨਹੀਂ, ਤੂੰ ਮੇਰੇ ਤੇ ਇੱਕ ਭਰੋਸਾ ਖੜ ਜਾ, 2-400 ਨਾਲ ਇਹ ਮਹਿੰਗੀ ਲੂੰਗੀ।
ਉਹ ਨਹੀਂ ਫਿਰ ਅਸੀਂ ਐਡੀ ਦੂਰੋਂ ਮੱਝ ਆਏ ਆ।
ਕੋਈ ਨਹੀਂ, ਇਹ ਕਾਹ ਪੁੱਛ ਲੈਣੇ ਨੇ,
ਹੈਂ, ਦੋ ਇੱਕ ਭਟੂਰਾ ਲੈਣਾ।
ਉਹ ਵੀ ਦਵਾ ਦੂੰਗਾ। ਲੈ ਵੀ ਰਾਮੂ, ਗੱਲ ਆਏ ਹੈ ਇੱਕ ਲੱਖ ਜੇ ਮਿਲਦਾ ਕਿਸੇ ਚ ਬੰਮ।
ਠੀਕ ਹੈ ਜੀ। ਨਾ ਮਾੜੀ ਮੋਟੀ ਵੀਡੀਓ ਵੀ ਬਣਾ, ਹੈ ਕਿ ਨਹੀਂ?
ਆਹੋ।
ਪਤਾ ਲੱਗਿਆ ਮੁੱਲਾਂਪੁਰ ਮੰਡੀ ਦਾ ਸੌਦਾ ਹੋਇਆ ਹੈਗਾ।
ਮੰਡੀ ਨਹੀਂ
ਉਹ ਨਹੀਂ 20 ਦਾ
ਮਾੜੀ ਵੀਡੀਓ
ਹੈਗੀ, ਮੇਲਾ ਆ।
ਚੱਕਰ ਨਹੀਂ ਆ।
ਬਣਦੇ।
ਬਈ ਲੈ 1000 ਰੁਪਏ ਲੈ ਲਾ ਬਾਈ।
ਉਹ ਨਹੀਂ, ਅਸੀਂ 20 ਦਾ ਨਹੀਂ ਕਰਨਾ।
ਹਾਂ, ਮਾੜੀ ਵੀਡੀਓ ਲੰਮੀ ਚੱਲੇ।
ਨਾ ਨਾ, ਐ ਕਾਹਨੂੰ ਮੇਲਾ ਕਹਿਣਾ, ਮੇਲਾ ਮੰਡੀ ਨਹੀਂ ਕਹਿਣਾ।
ਹਾਂ।
ਹਾਂ।
ਮੰਡੀ ਜੇ ਮੰਡੀ ਕਹਿੰਦਾ ਫਿਰ ਸਰਕਾਰੀ ਬੰਦੇ ਕਹਿੰਦੇ ਉਹ ਕਰ ਦੇਣਗੇ।
ਸਰਕਾਰੀ ਬੰਦੇ ਕੀ ਗੱਲ, ਜੋ ਪੁੱਛ ਲਗਾਈ ਹੋਏਗਾ 2 ਤੇ ਯਾਰ ਕੋਈ ਭਕਾਈ ਮਾਰੀ ਜਾਂਦਾ।
ਉਹ ਚਾਚਾ, ਇੱਕੇ ਘੜੀ ਚ ਨਿਬੇੜ ਦੇ
ਸਾਨੂੰ ਯਾਰ ਬਾਬੇ ਨੇ ਫੋਨ ਕਰਕੇ ਕਹਿਤਾ।
ਲੈ ਵੀ ਚਾਹੇ ਤਾਂ ਯਾਰ ਹਜ਼ਾਰ ਹਜ਼ਾਰ ਪਵਾ ਲੈ,
ਜਿੱਥੇ ਤੈਨੂੰ ਕਿਹਾ ਵਾ।
ਠੀਕ ਹੈ ਜੀ।
ਚਾਹੇ 500-500 ਪਵਾ ਲੈ, ਚਾਹੇ ਇੱਕ ਵਾਰ ਜੀ ਪਵਾ ਲੈ।
ਠੀਕ ਹੈ ਜੀ। ਠੀਕ ਹੈ ਜੀ।
ਕਿੰਨੇ ਵਾਰੀ ਪਵਾਵੇਗਾ?
ਇਹ ਹੁਣ ਤੂੰ ਦੇਖ
ਠੀਕ ਹੈ ਜੀ।
ਆਹੋ, ਉਹ ਤੂੰ ਵੇਖ ਲਾ।
ਹੈ।
ਠੀਕ ਹੈ ਜੀ।
ਆ ਫੜ ਪੱਠ ਦੇ 3500 ਦੀ।
ਕੋਈ ਨਹੀਂ,
ਆਹਣੋਂ ਝਾਕ ਥੱਲੇ ਜੁੱਤੀਆਂ ਨਾਲ ਮਿੱਟੀ ਇਕੱਠੀ।
ਐ ਜੇ ਨਾ ਕਰ,
ਆਹੋ।
5500 ਦੀ ਮੇਮਣੀ ਦੇਵਾਂਗੇ ਜੀ, ਮੰਗਾਉਣ ਨੂੰ ਕੁਛ ਮਰਜ਼ੀ ਮੰਗਾਈ ਜਾਓ।
ਕੋਈ ਨਾ ਕਰਨਾ ਹੁੰਦਾ
ਉਹਰੇ 4500 ਰੁਪਇਆ ਰਾਜੂ ਧੱਕੇ ਨਾਲ ਦੇ ਦੇ ਕੇ ਜਾਂਦਾ ਸੀ, ਅਗਲੇ ਕਹਿੰਦੇ ਲਿਖਾਈ ਵੀ ਮੈਂ ਕਰਾ ਦਵਾਂ, ਚੱਲ ਰਹੀ ਵੀਡੀਓ।
ਪੰਜ ਤੇ ਪੰਜ, ਪੰਜ 500 ਉੱਤੇ।
ਆ ਫੜ ਪੂਰੇ ਰਾਜੂ ਨਾਲ ਰਾਜੂ ਸਮਝ ਰਹੀ।
ਠੀਕ ਆ ਨਾ? ਨਹੀਂ, ਉਹ ਆਪਾਂ ਗੱਲ ਉਹ ਨਹੀਂ ਕਰਦੇ, ਠੀਕ ਆ
ਉਹ ਨਹੀਂ, ਉਹ ਗਾਹਕ ਤੋਂ ਉਹ ਆਡੋੜੀ ਗਾਹਕਾਂ ਦੀ ਗੱਲ ਹੁੰਦੀ ਹੈ।
ਹਾਂ ਨਹੀਂ, ਹਾਂ ਹਾਂ ਹਾਂ, ਉਹ ਤਾਂ ਗੱਲ ਮੈਂ ਮੰਨਦਾ।
ਉਹ ਹੋਰ ਗਾਹਕ ਲੈ ਕੇ ਆਏਗਾ, ਉਹਦਾ ਜਾਂਦੀ ਕੋਈ ਵਾਧਾ ਹੁੰਦਾ, ਕੋਈ ਘਾਟਾ ਹੁੰਦਾ।
ਹਾਂ ਹਾਂ, ਨਹੀਂ ਖਾਂਦੀ ਪਰ ਚਾਹੀਦੀ ਨਹੀਂ।
ਆ ਫੜ ਪੂਰੇ 4000 ਘੱਟ ਦੇ ਯਾਰ, ਹੋ ਕਿੱਥੇ ਬਣੂਗੀ?
ਪੂਰੇ 5500 ਦੀ ਮਿਲੂ, ਕੀ ਫਾਇਦਾ ਨਹੀਂ। ਬੋਹਣੀ ਵਾਲਾ ਕੰਮ ਕਰਿਆ ਪਤੰਦਰਾ, ਨਿੱਕੀਆਂ ਨਿੱਕੀਆਂ ਜੰਮਦੇ ਦੁੱਧ ਪੀਂਦੇ ਵੇਚਦੇ ਨੇ ਤਾਂ ਫਿਰ
ਉਹ ਐਂ ਤਾਂ ਵਿਕਦਾ ਜਾਂਦੇ ਨੇ, ਵਿਕਦਾ ਇਹਦਾ ਮੈਂ ਵੇਚ ਕੇ ਤੜਕੇ ਕੋ।
ਫੇਰ ਤੂੰ ਮਾਲ ਪਸ਼ੂ ਵਾਲਾ ਕੋਈ ਕਾਲੀ ਮਾਤਾ ਵਾਲਾ ਅੱਜ ਵੀ ਇਹ ਨਹੀਂ ਪਤਾ ਇਹ 7000 ਦੀ ਵੇਚਦੀ ਏ।
ਲੈ ਰਹੀ ਜੀ ਹੁਣ ਹੁਣ ਵਾਹ ਨਾ ਹੋਵੇ ਧੱਕਾ ਬਈ ਵੀ ਕਰ ਦਿਓ, ਧੱਕਾ ਨਾ ਕਰੋ ਹੁਣ।
ਠੀਕ ਆ ਨਾ?
ਹੁਣ ਮੇਰੇ ਰੱਖ ਦਿਓ। ਲੈ ਹੁਣ ਹੋ ਗਈ 45 ਹੋ ਗਈ ਓਏ।
ਨਹੀਂ ਚਾਚਾ, ਨਹੀਂ ਨਹੀਂ ਨਹੀਂ, ਉਹ ਨਹੀਂ ਮਹਾਰਾਜ, ਨਹੀਂ ਨਹੀਂ ਦੇਣੀ ਨਹੀਂ।
ਬਸ ਬਸ ਬਸ, ਉਹ ਨਵੇਂ ਬੰਦੇ ਨੇ ਯਾਰ ਖੜਦਾ, ਉਹ ਨਵੇਂ ਬੰਦੇ ਨੇ।
5000 ਦੀ ਪੂਰੀ ਦਊਂਗਾ ਜੇ ਲੈ ਕੇ ਜਾਣੀ ਤੇਰੀ ਮਰਜ਼ੀ, ਨਹੀਂ ਤੇਰੇ।
ਆਟਾ ਤਾਂ ਲਾਉਣਾ ਫਿਰ ਇਹਦੇ ਨਾਲ ਕਿਹੜਾ ਵੱਧ
ਆ ਫੜ, ਚੱਲ ਲਿਖਾਈ ਆਪੀ ਕਰ ਲੈਣਗੇ ਯਾਰ।
ਨਹੀਂ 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 ਚਾਚਾ।
ਉਹ ਲਿਖਾਈ ਕਰ ਲੈਣਗੇ 4500 ਚ।
ਨਹੀਂ ਮਹਾਰਾਜ, ਲਿਖਾਈ ਮੈਂ ਹੀ ਕਰਾ ਦੂੰਗਾ ਤੁਹਾਡੀ।
ਤਾਂ ਫੜ ਫਿਰ ਕਰਾ, ਲਿਖਾਈ ਤੇਰੀ ਹੈ 5000 ਚ
ਠੀਕ ਆ ਨਾ? ਲੈ। ਕਿੰਨੇ ਚ?
200 ਰਹਿ ਗਿਆ ਮਗਰ।
ਬਸ ਠੀਕ ਆ, ਕੋਈ ਗੱਲ ਨਹੀਂ।
ਤੇ ਇੰਨੀ ਇਹਦੀ ਲਿਖਾਈ ਹੈ। ਲਓ ਜੀ, ਲਿਖਾਈ ਤੇਰੀ ਹੈ ਹੁਣ। ਆਦਾ ਨਾ ਕਰਦੇ ਕਰਮ ਵਾਲਾ।
ਮੈਂ ਕਹਿੰਦਾ ਇਹ ਵਿੱਚ ਹੀ ਦੇ ਮੈਨੂੰ।
ਚਲੋ ਦਿਓ।
ਇਹ ਵਿੱਚ ਮੈਂ ਦੇਵਾਂ ਤੈਨੂੰ।
ਇਹਦਾ ਇੱਕ ਬੋਣੀ ਕਰਨ ਵਾਲਾ ਕੰਮ ਕਰੇਗਾ, ਤੈਨੂੰ ਪਤਾ ਤੇਰੇ ਪੱਠ ਵੇਚ ਠੀਕ ਨਹੀਂ ਬਾਈ?
ਉਹ ਕੋਈ ਨਹੀਂ ਫਿਰ ਯਾਰ, ਇਹਨੇ ਵੀ ਐਂ ਕਹੇ ਵੀ ਇਹਨੇ ਸੁਨੱਖੀ ਹੋ ਵਿਚਾਰਿਆਂ ਦੀ ਯਾਰ।
ਹਾਂ ਠੀਕ ਆ, ਮਾਲਕ ਤੈਨੂੰ ਵਾਧਾ
ਤੇ ਹੁਣ ਪੱਠਾਂ ਦੀ ਡਿਮਾਂਡ ਜ਼ਿਆਦੇ ਆ ਤਾਂ
ਹਾਂ ਹੈਗੀ ਵਾਧਾ ਵਾਧਾ ਹੁਣ ਨਹੀਂ
ਕਰੇ ਵੀਰੇ। ਜੇ ਸਾਡੇ ਵਰਗੇ ਯਾਰ ਤੁਹਾਨੂੰ ਪੱਠਾਂ ਦੇਣਗੇ, ਤੁਸੀਂ ਪਾਲੋਗੇ, ਪਾਲ ਕੇ ਫੇਰ ਅੱਗੇ ਦੇ ਅੱਗੇ ਘੁੰਮਣਗੀਆਂ ਇਹ।
ਇਹ ਗੱਲ ਕੀ ਆ?
ਗੱਲ ਵੀਰੇ ਗਿੱਝ ਜਾਂਦੀਆਂ ਨੇ,
ਠੀਕ ਆ ਨਾ?
ਹੈਗੇ ਆ ਜਾਨਵਰ ਮੇਰੇ ਕੋਲ ਬਹੁਤ ਟੌਪ ਟੌਪ ਦੇ ਆ।
ਹਾਂ, ਹੁਣ ਚੰਗੀ ਆ ਪੱਠ ਬਈ ਯਾਰ ਤੁਸੀਂ।
ਇਹ ਗਿੱਝ ਜਾਂਦੀਆਂ ਬੰਦਾ ਆਪਦੇ
5000
ਵੱਡੀ ਬੱਕਰੀ
ਆਪੇ ਲਿਖਾਈ ਕਰੂਗੇ ਜੀ, ਆਪਣੇ ਲਿਖਾਈ ਨਹੀਂ ਕਰਨੀ।
ਉਹ ਫਿਰ ਚਲਾਈ ਤੇ ਗਿੱਝੀ ਹੁੰਦੀ ਆ।
ਆ ਚਾਚਾ ਦੇ ਦੇ 200 ਦਾ।
ਗਾਹਾਂ ਹੋਰ ਸੌਦਾ ਲੈਣਾ ਨਹੀਂ।
ਆ ਠੀਕ ਆ ਪਾਲਾ ਬੱਚਾ।
ਇਹ ਅੱਡ ਰੱਖੂਗਾ।
ਤੂੰ ਬੱਕਰਾ ਹੈਗਾ ਹੁਣ ਦੇ ਦੇ, ਇਹ ਦੋਨੇ ਫੀ ਕਰ ਦਿੰਦੇ।
ਬੱਕਰਾ ਨਹੀਂ ਹੈਗਾ। ਨਾ, ਬੱਕਰਾ ਹੈਗਾ ਹੀ ਨਹੀਂ।
ਆ ਬਾਈਆਂ ਨੂੰ ਪੁੱਛਦਾ ਹੈਗਾ ਬੱਕਰਾ ਬਾਈ।
ਓਏ ਆ ਫੜ ਪ੍ਰਧਾਨ, ਚਾਚਾ ਗਿਣ।
ਠੀਕ ਹੈ ਜੀ,
ਚੱਲ ਉਹਦੀ ਲਿਖਾਈ ਕਰਾ ਦੀ।
ਠੀਕ ਆ ਜੀ।
ਕਰਵਾ ਦਾਂਗੇ ਵੀਰੇ, ਕੋਈ ਨਹੀਂ, ਹਜੇ ਲੈ ਲਓ ਬੱਕਰਾ, ਕੋਈ ਗੱਲ ਨਹੀਂ ਆਪਾਂ।
ਉਹ ਨਹੀਂ, ਇੱਥੇ ਕੋਈ ਨਹੀਂ, ਵਧੀਆ
ਆ ਲੈ ਆ ਬਾਈ ਕੋਲ ਹੋ ਇੱਧਰ ਨੂੰ।
ਇਹ ਵੱਡੇ ਨੇ ਥੋੜੇ ਜਿਹੇ ਹਨਾ। ਹਾਂ ਬਾਈ, ਇਹ ਵੱਡੇ ਨੇ ਤਾਂ।
ਨਹੀਂ, ਇਹਦੇ ਹਾਣ ਦਾ ਹੀ ਲੈਣਾ ਆਪਾਂ, ਦੋਵੇਂ ਇਕੱਠੇ ਖੇਡਣਗੇ।
ਇਹ ਮੁੱਠੀ ਦਾਣੇ ਪਾਈ ਜਾਈ ਯਾਰ, ਇਹ ਲੂਈ ਲਾਈ ਝਾੜ ਜੂ।
ਚੱਲ ਹੋਰ ਪੱਠ ਕਿਹੜੀ ਆ ਓਏ?
ਵੱਡੀ ਪੱਠ ਕੋਈ ਹੈਗੀ ਆ?
ਵੱਡੀ ਫਿਰ ਆਹ ਦਿਖਾ ਦੇ, ਚਾਰ ਦੰਦ ਪੱਠ ਹੈ ਜੀ ਇਹ। ਗੱਭਣ ਹੋਣ ਵਾਲੀ ਹੈ ਜੀ।
ਹਾਂ ਇਹ ਵੇ ਓਏ, ਪੱਠ ਪੱਠ ਮਣ ਕੇ ਆ ਓਏ,
ਚਾਰ ਦੰਦ ਹੈ ਜੀ ਇਹ।
ਇਹ ਜਿਆਦੀ ਵੱਡੀ ਆ
ਪੱਠ ਪੱਠ ਮਣ ਕੇ। ਹਾਂ
ਹਾਂ,
ਚਾਚਾ, ਥੋੜੀ ਜਿਹੀ ਤੋਂ ਵੱਡੀ ਲਈਏ, ਇਹ ਤਾਂ ਜਿਆਦੀ ਵੱਡੀ ਆ।
ਇਹ ਤਾਂ ਫਿਰ ਗੱਭਣ ਹੋਣ ਵਾਲੀ ਹੈ।
ਥੋੜੀ ਵੱਡੀ ਉਹ ਲੈ ਲੈ ਲਾਲ ਜੀ।
ਆਹ ਤੇ ਕਾਲੀਆਂ ਵੀ ਖੜੀਆਂ ਨੇ, ਇਹਨਾਂ ਦਾ ਵੀ ਵੱਡੀਆਂ ਬਾਈਆਂ ਦਾ
ਲਿਆ ਹੋਰੇ ਫੜ।
ਆ ਜਾ ਜੀ, ਇੱਧਰ ਹੀ ਆਓ,
ਲੈ ਓਏ,
ਉਧਰ ਦੀ ਜਾ।
ਐ ਉਰੇ ਆਓ ਘੁੰਮ ਕੇ, ਗਾਂ ਗਾਂ ਨਹੀਂ ਆਣਾ।
ਉਹਦੇ ਮੂੰਹ ਕੈਮਰੇ ਨਹੀਂ ਗੱਲ।
ਬਸ।
ਹੋਰ ਮੈਂ ਬਾੜੇ ਬਣਾ ਕੇ ਵੀ ਚੱਲੂਗਾ।